ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਇੱਕ ਤੁਹਾਡੇ ਲਈ ਗੱਭਣ ਗੈ ਬੈੜ ਪੰਜਾਬ ਵਾਲੀ ਜਰਸੀ ਦੀ ਵੀਡੀਓ ਲੈ ਕੇ ਆਏ ਆ ਬਾਈ। ਪਿੰਡ ਹੈਗਾ ਜੀਦਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਬਠਿੰਡਾ ਪੈ ਜਾਂਦਾ ਗਾ। ਆਜੋ ਬਾਈ, ਇੱਕ ਵਾਰੀ ਤੁਹਾਨੂੰ ਬੈੜ ਤੋਰ ਕੇ ਦਿਖਾ ਦਾਣੇ ਹੈਗੇ। ਕੋਈ ਬਾਈ ਕੱਦ ਪੱਖੋਂ ਛੋਟੀ ਨਹੀਂ, ਵਧੀਆ ਚੰਗੀ ਵੈੜ ਆ, ਵੱਡੇ ਵੱਡੇ ਕੱਦ ਵਾਲੀ। ਮੂੰਹ ਮੱਥੇ ਦੀ ਕੁਆਲਿਟੀ ਚੈੱਕ ਕਰ ਲਓ ਬਾਈ। ਸੂਣ ਦੇ ਵਿੱਚ ਹਜੇ ਦਸ ਦਿਨ ਬਾਕੀ ਪਏ ਨੇ। ਪਿਛਲੇ ਸੂਏ ਦਾ ਦੁੱਧ ਬਾਈ ਦੇ ਦੱਸਣ ਮੁਤਾਬਕ ਬਾਈ ਪੰਦਰਾਂ ਕਿੱਲੋ ਸੀਗਾ, ਐਤਕੀ ਤੁਹਾਡੀ ਸੇਵਾ ਦਾ ਹੋਊਗਾ। ਥਣ ਲੇਵੇ ਦੀ ਆਪਾਂ ਚੈੱਕ ਕਰਾ ਦਿੰਨੇ ਆ। ਜਮਾਂ ਬਾਈ ਕੱਲਾ ਕੱਲਾ ਥਣ ਆ, ਵਧੀਆ ਮੁੱਠੀ ਵਾਲਾ ਥਣ, ਪੂਰੇ ਗੈਪ ਤੇ ਥਣ ਲੱਗੇ ਹੋਏ ਨੇ। ਚੈੱਕ ਕਰੋ ਬਾਈ, ਆਪਦੀ ਤੁਸੀਂ ਤਸੱਲੀ ਕਰਕੇ ਵੈੜ ਲਿਜਾ ਸਕਦੇ ਹੋ। ਰੇਟ ਬਾਈ ਨੇ ਰੱਖਿਆ ਪੈਂਹਠ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਨ ਹੋ ਜਾਊਗਾ। ਬਾਲ ਢਿੱਲਾਂ ਬਾਈ ਹਜੇ ਬਹੁਤ ਪਈਆਂ ਨੇ, ਹਜੇ ਕਰਮ ਵਾਲੀ ਨੇ ਪੂਰਾ ਭਰ ਕੇ ਸੂਣਾ ਗਾ ਬਾਈ। ਜੇ ਕਿਸੇ ਨੂੰ ਪਸੰਦ ਹੋਈ ਬਾਈ ਨੇ, ਆਪਾਂ ਨੰਬਰ ਵੀਡੀਓ 'ਤੇ ਚਲਾ ਦਾਂਗੇ, ਪਚਾਨਵੇਂ ਜ਼ੀਰੋ ਤੇਰਾਂ ਬਹੱਤਰ ਇੱਕ ਸੌ ਸਤਾਈ, ਕੰਟੈਕਟ ਕਰ ਲਿਓ। ਧੰਨਵਾਦ ਬਾਈ।